ਪਾਤਸ਼ਾਹ ਜੀ ਕਿਰਪਾ ਕਰਦੇ ਨੇ ਕਿ ਇਹ ਗੁਰਮੁਖ ਦਾ, ਗੁਰਮਤੀ ਦਾ ਸਿੱਖ ਵਾਸਤੇ ਜਿਹੜਾ ਗੁਰੂ ਕਾ ਦਵਾਰਾ ਹੈ, ਗੁਰਦੁਆਰਾ ਹੈ ਗੁਰਸਿੱਖ ਵਾਸਤੇ। ਇਸ ਸਕੂਲ ਦੇ ਵਿੱਚ ਆ ਕੇ ਤੇ ਗੁਰਸਿੱਖ ਨੇ ਅੱਗੇ ਨੂੰ ਤਰੱਕੀ ਵੱਲ ਨੂੰ ਜਾਣਾ ਹੁੰਦਾ, ਕਿਉਂਕਿ ਗੁਰਦੁਆਰਾ ਜਿਹੜਾ ਹੁੰਦਾ ਹੈ ਨਾ ਜੀ, ਇਹ ਉਹ ਪਰਮਾਤਮਾ ਦੇ ਘਰ ਦਾ ਦਰਵਾਜ਼ਾ ਹੁੰਦਾ ਹੈ ਤੇ ਪਰਮਾਤਮਾ ਦੇ ਘਰ ਦੇ ਦਰਵਾਜ਼ੇ ਨੂੰ ਪਾਰ ਕਰਨ ਵਾਸਤੇ, ਅੰਦਰ ਜਾਣ ਵਾਸਤੇ ਆਉਣਾ ਜ਼ਰੂਰੀ ਪੈਂਦਾ ਹੈ, ਸੰਗਤ ਵਿੱਚ ਜ਼ਰੂਰੀ ਬੈਠਣਾ ਪੈਂਦਾ ਹੈ। ਸੰਗਤ ਵਿੱਚ ਬੈਠ ਕੇ ਉਹ ਪਰਮੇਸ਼ਰ ਦਾ ਲਾਹਾ, ਉਹ ਪਰਮੇਸ਼ਰ ਦਾ ਨਾਮ ਜਪਣਾ ਜ਼ਰੂਰੀ ਪੈਂਦਾ ਹੈ। ਇਹ ਕਰਕੇ ਸਾਧ ਸੰਗਤ ਜੀ, ਜਦੋਂ ਆਪਾਂ ਗੁਰੂ ਕੀ ਸੰਗਤ ਕਰਦੇ ਹਾਂ, ਗੁਰੂ ਘਰ ਆਉਂਦੇ ਹਾਂ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦੀਦਾਰ ਕਰਦੇ ਹਾਂ, ਤੇ ਇੱਥੇ ਆ ਕੇ ਆਪਾਂ ਨੂੰ ਸਿੱਖਣਾ ਬੜਾ ਕੁਛ ਪੈਂਦਾ ਹੈ। ਤੇ ਫਿਰ ਸਿੱਖ ਕੇ ਸਿੱਖ ਦੇ ਪੇਪਰ ਹੁੰਦੇ ਨੇ ਤੇ ਉਹਨਾਂ ਪੇਪਰਾਂ ਦੇ ਵਿੱਚੋਂ ਜਦੋਂ ਸਿੱਖ ਪਾਸ ਹੋ ਜਾਂਦਾ ਹੈ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਇੱਕੋ ਹੀ ਕਿਰਪਾ ਕਰਦੇ ਹੈ, ਉਹਦਾ ਲੋਕ ਸੁਖੀਆ ਤੇ ਪਰਲੋਕ ਸੁਹੇਲਾ ਕਰ ਦਿੰਦੇ ਹੈ। ਏਦਾਂ ਹੀ ਨਹੀਂ ਸਮਝ ਲੈਣਾ ਕਿ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਮੱਥਾ ਟੇਕਿਆ ਤੇ ਬਸ ਇਹਦੇ ਵਿੱਚ ਹੀ ਸਾਰਾ ਕੁਝ ਆ ਗਿਆ। ਮੱਥੇ ਵਿੱਚ ਸਾਰਾ ਕੁਝ ਨਹੀਂ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਕੱਲ੍ਹ ਨੂੰ ਪ੍ਰਕਾਸ਼ ਦਿਹਾੜਾ ਹੈ, ਉਨੱਤੀ ਤਰੀਕ ਨੂੰ ਸੰਪੂਰਨਤਾ ਦਿਵਸ ਸੀ। ਇਹ ਦੋਨੋਂ ਅਲੱਗ-ਅਲੱਗ ਵਿਸ਼ੇ ਨੇ ਕਿ ਤਖਤ ਸ੍ਰੀ ਦਮਦਮਾ ਸਾਹਿਬ ਜੀ ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਨੇ ਧੀਰ ਮੱਲੀਆਂ ਤੋਂ ਜਦੋਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਜਿਹੜੇ ਕਿ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਭਾਈ ਗੁਰਦਾਸ ਜੀ ਦੁਆਰਾ ਲਿਖਾਏ ਹੋਏ ਸੀ ਤੇ ਬਾਣੀ ਸੰਪੂਰਨ ਕੀਤੀ ਸੀ, ਪਰ ਉਸ ਵਿੱਚ ਬਾਣੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀਆਂ ਦੀ ਬਾਣੀ ਸ਼ਾਮਲ ਹੋਣ ਵਾਲੀ ਸੀ। ਤੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀਆਂ ਨੇ ਨਾ ਜੰਗਾਂ ਯੁੱਧਾਂ ਤੋਂ ਬਾਅਦ ਤਖਤ ਸ੍ਰੀ ਦਮਦਮਾ ਸਾਹਿਬ ਜੀ ਵਿਖੇ ਪਹੁੰਚ ਕਰਕੇ ਤੇ ਸਿੰਘਾਂ ਨੂੰ ਕਿਹਾ ਕਿ ਧੀਰ ਮੱਲੀਆਂ ਦੇ ਪਾਸੋਂ ਉਹ ਬੀੜ, ਉਹ ਗ੍ਰੰਥ ਲੈ ਆਂਦਾ ਜਾਵੇ ਜਿਸ ਦਾ ਪ੍ਰਕਾਸ਼ ਸੋਲਾਂ ਸੌ ਚਾਰ ਈਸਵੀ ਵਿੱਚ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀਆਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਕੀਤਾ ਸੀ। ਸਿੱਖਾਂ ਨੇ ਪੁੱਛਿਆ, ਜੀ ਦੱਸੋ ਕਿਉਂ, ਕੀ ਕਾਰਨ ਹੈ? ਤੇ ਮਹਾਰਾਜ ਕਹਿੰਦੇ, ਪਿਤਾ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਬਚਨਾਂ ਨੂੰ ਜੋ ਅਕਾਲੀ ਬਾਣੀ ਦੇ ਰੂਪ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸ਼ਾਮਲ ਕਰਨਾ ਹੈ ਤੇ ਫਿਰ ਬਾਣੀ ਸੰਪੂਰਨ ਹੋਵੇਗੀ।
ਤਖਤ ਸ੍ਰੀ ਦਮਦਮਾ ਸਾਹਿਬ ਤੋਂ ਜੋ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਧੀਰ ਮੱਲੀਆਂ ਨੂੰ ਇੱਕ ਹੁਕਮ ਭੇਜਿਆ ਸੀ ਤੇ ਉਹ ਹੁਕਮ ਨੂੰ ਉਹਨਾਂ ਨੇ ਨਕਾਰ ਦਿੱਤਾ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬੀੜ ਜਿਹੜੀ ਉਹ ਨਹੀਂ ਦਿੱਤੀ। ਫਿਰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣੇ ਕੰਠੋਂ ਉਚਾਰ ਕੇ ਬਾਣੀ ਲਿਖਵਾਈ। ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਜਦੋਂ ਬਾਣੀ ਲਿਖਵਾਈ, ਫਿਰ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਾਣੀ ਵੀ ਵਿੱਚ ਸ਼ਾਮਲ ਹੋਈ ਤੇ ਉਸ ਨੂੰ ਅਸੀਂ ਸੰਪੂਰਨਤਾ ਦਿਵਸ ਕਹਿੰਦੇ ਹਾਂ। ਇੱਕ ਸੰਪੂਰਨਤਾ ਦਿਵਸ ਜਿਹੜਾ ਏ ਉਹ ਸੋਲਾਂ ਸੌ ਚਾਰ ਵਿੱਚ ਵੀ ਆਉਂਦਾ ਏ, ਪਰ ਉਸ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਸ਼ਾਮਲ ਨਹੀਂ ਸੀ। ਤੇ ਉਸ ਤੋਂ ਬਾਅਦ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਤਖਤ ਸ੍ਰੀ ਦਮਦਮਾ ਸਾਹਿਬ ਜੀ ਵਿਖੇ ਤਕਰੀਬਨ ਸਤਾਰਾਂ ਸੌ ਛੇ ਸੱਤ ਦੇ ਲਗਭਗ ਇਹ ਬਾਣੀ ਸੰਪੂਰਨ ਕੀਤੀ ਤੇ ਉਸ ਦਿਵਸ ਨੂੰ ਖਾਲਸਾ ਗੁਰੂ ਸੰਗਤ ਬੜੇ ਉੱਚੇ ਵੱਡੇ ਪੱਧਰ ਤੇ ਮਨਾਉਂਦੀ ਹੈ ਤੇ ਸੰਪੂਰਨਤਾ ਦਿਵਸ ਉਨੱਤੀ ਤਰੀਕ ਨੂੰ ਗਿਆ ਹੈ ਲੰਘ ਕੇ। ਤੇ ਸਾਧ ਸੰਗਤ ਜੀ, ਹੁਣ ਆਉਣ ਵਾਲਾ ਜਿਹੜਾ ਸਮਾਂ ਹੈ ਨਾ ਜੀ, ਆਉਣ ਵਾਲਾ ਸਮਾਂ ਕੱਲ੍ਹ ਦਾ ਚਾਰ ਤਰੀਕ ਨੂੰ, ਚਾਰ ਸਤੰਬਰ ਨੂੰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ, ਇੱਕ ਸਤਾਰਾਂ ਸੌ ਅੱਠ ਵਿੱਚ ਪ੍ਰਕਾਸ਼ ਦਿਹਾੜਾ ਹੈ ਜੀ ਤੇ ਇੱਕ ਸੋਲਾਂ ਸੌ ਚਾਰ ਵਿੱਚ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀਆਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦਾ ਪ੍ਰਕਾਸ਼ ਕਰਕੇ ਤੇ ਪਾਵਨ ਬਾਣੀ ਦਾ ਹੁਕਮ ਜੋ ਸੀ ਉਸ ਟਾਈਮ ਤੇ ਸਭ ਤੋਂ ਪਹਿਲਾ ਹੁਕਮ ਆਇਆ ਸੀ ਕਿ ਸਤਿਗੁਰੂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਵਿੱਚੋਂ ਹੀ ਇਹ ਹੁਕਮ ਸੀਗਾ, ਸੰਤਾਂ ਕੀ ਕਾਰਜ ਆਪ ਖਲੋਇਆ ਹਰ ਕੰਮ ਕਰਾਵਣ ਆਇਆ ਰਾਮ। ਸੋ ਪਾਤਸ਼ਾਹ ਜੀਆਂ ਦਾ ਜਦੋਂ ਇਹ ਦੂਜਾ ਪ੍ਰਕਾਸ਼ ਦਿਹਾੜਾ ਆਇਆ ਹੈ ਨਾ ਜੀ, ਤੇ ਉਦੋਂ ਫਿਰ ਸਤਾਰਾਂ ਸੌ ਅੱਠ ਦੇ ਵਿੱਚ ਪਹਿਲੇ ਜਿਹੜਾ ਦੂਜਾ ਪ੍ਰਕਾਸ਼ ਦਿਹਾੜਾ ਸੀ, ਉਦੋਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਨੇ ਹੁਕਮ ਬਖਸ਼ਿਸ਼ ਕੀਤਾ ਸੀ, ਅਬਚਲ ਨਗਰ ਗੋਬਿੰਦ ਗੁਰੂ ਕਾ ਨਾਮ ਜਪਤ ਸੁਖ ਪਾਇਆ ਰਾਮ। ਉਦੋਂ ਵੀ ਸੂਹੀ ਰਾਗ ਦਾ ਹੀ ਪਾਵਨ ਸ਼੍ਰੀ ਮੁਖ ਵਾਕ ਸੀ। ਇਹ ਹੁਕਮਨਾਮਾ ਤੇ ਮੁੱਖ ਵਾਕ ਦੇ ਵਿੱਚ ਵੀ ਫਰਕ ਹੁੰਦਾ ਹੈ ਜੀ। ਹੁਕਨਾ ਹੁਕਮਨਾਮਾ ਜਿਹੜਾ ਹੁੰਦਾ ਹੈ ਨਾ ਜੀ, ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਹੁੰਦੇ ਨੇ ਉਹ ਹੁਕਮਨਾਮਾ ਸੰਗਤਾਂ ਨੂੰ ਆਮ ਸੰਸਾਰੀ ਸ਼ਬਦਾਂ ਵਿੱਚ ਕਹਿੰਦੇ ਹੈ, ਤੇ ਜਿਹੜਾ ਸ਼੍ਰੀ ਮੁਖ ਵਾਕ ਹੁੰਦਾ ਹੈ ਉਹ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਅਕਾਲੀ ਬਾਣੀ ਦੇ ਵਿੱਚੋਂ ਬਖਸ਼ਿਸ਼ ਕਰਦੇ ਹਨ। ਤੇ ਕਹਿਣ ਦੀ ਕੋਸ਼ਿਸ਼ ਕਰਨੀ ਹੈ, ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਪਾਵਨ ਬਾਣੀ ਦੇ ਵਿੱਚੋਂ ਵਾਕ ਦੇ ਰੂਪ ਵਿੱਚ ਸਾਨੂੰ ਉਪਦੇਸ਼ ਦਿੰਦੇ ਆ ਤੇ ਉਸ ਵਾਕ ਨੂੰ ਅਸੀਂ ਵਾਕ ਨਹੀਂ ਕਹਿੰਦੇ, ਸ਼੍ਰੀ ਮੁਖ ਵਾਕ ਕਹਿੰਦੇ ਆ। ਤੇ ਮੁੱਖ ਵਾਕ ਸਤਿਗੁਰੂ ਸੱਚੇ ਪਾਤਸ਼ਾਹ ਜੀ ਜਦੋਂ ਬਖਸ਼ਿਸ਼ ਕਰਦੇ ਹੋਣ ਨਾ, ਤੇ ਉਦੋਂ ਬੜੇ ਆਨੰਦ ਨਾਲ ਬੈਠ ਕਰਕੇ ਪਿਆਰ ਨਾਲ ਜਿੱਥੇ ਖੜੇ ਹੋ ਖੜੇ ਹੋ ਕੇ ਆਨੰਦ ਦੇ ਨਾਲ ਸੁਣਨਾ ਚਾਹੀਦਾ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਅੱਜ ਪਾਵਨ ਬਾਣੀ ਦੇ ਵਿੱਚੋਂ ਮੈਂ ਸੁਣ ਰਿਹਾ ਸੀ, ਗ੍ਰੰਥੀ ਸਾਹਿਬ ਕਹਿ ਰਹੇ ਸੀ ਕਿ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਦੱਸੋ ਜੀ, ਕੋਈ ਮਸਕਤ ਸ਼ਬਦ ਬਣਦਾ ਹੈ ਜੀ? ਬੱਚੇ ਵੀ ਹੱਸਦੇ ਆ ਸੁਣ ਕੇ। ਮਸਕਤ ਸ਼ਬਦ ਥੋੜੀ ਬਣਦਾ, ਮਸ਼ੱਕਤ ਸ਼ਬਦ ਮਹਾਰਾਜ ਜੀਆਂ ਨੇ ਵਰਤਿਆ ਹੈ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਪੜ੍ਹਨ ਲੱਗਿਆ ਪਹਿਲਾਂ ਕਿਸੇ ਚੰਗੇ ਉਸਤਾਦ ਦੇ ਪਾਸੋਂ ਬਾਣੀ ਨੂੰ ਚੰਗੀ ਤਰ੍ਹਾਂ ਸਿੱਖ ਲੈਣਾ ਚਾਹੀਦਾ ਹੈ। ਮਸਤਕ ਸ਼ਬਦ ਨਹੀਂ ਬਣਦਾ, ਮੁਸ਼ੱਕਤ ਸ਼ਬਦ ਬਣਦਾ ਹੈ। ਜਿਨ੍ਹਾਂ ਨੇ ਆਪਣੇ ਜੀਵਨ ਵਿੱਚ ਉਹ ਪਰਮੇਸ਼ਰ ਦੇ ਨਾਮ ਦੀ ਘਾਲਣਾ ਘਾਲੀ ਹੁੰਦੀ ਹੈ ਤੇ ਉਹ ਆਪਣੇ ਨਾਲ ਚੰਗਿਆਈਆਂ ਲੈ ਜਾਂਦੇ ਹਨ ਅਤੇ ਧਰਮਰਾਜ ਦੇ ਦੁਆਰੇ ਤੇ ਜਦੋਂ ਜਾਂਦੇ ਨੇ ਤੇ ਉਹਨਾਂ ਦੇ ਨਾਲ ਹੀ ਚੰਗਿਆਈਆਂ ਜਾਂਦੀਆਂ ਹਨ। ਜਿਹੜੇ ਬੁਰੇ ਕਰਮ ਕਰਦੇ ਉਹਨਾਂ ਦੇ ਨਾਲ ਬੁਰਿਆਈਆਂ ਜਾਂਦੀਆਂ ਹਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਉਹ ਆਪਣੇ ਮੱਥੇ ਤੇ ਚੰਗੇ ਕਰਮ ਲਿਖਾ ਕੇ ਇਸ ਸੰਸਾਰ ਤੋਂ ਚੰਗੇ ਕਰਮ ਕਰਕੇ ਚਲੇ ਜਾਂਦੇ, ਜਿਨ੍ਹਾਂ ਨੇ ਨਾਮ ਧਿਆਇਆ ਹੁੰਦਾ ਹੈ, ਜਿਨ੍ਹਾਂ ਨੇ ਜਪਿਆ ਹੁੰਦਾ ਹੈ ਤੇ ਜਿਨ੍ਹਾਂ ਨੇ ਨਹੀਂ ਜਪਿਆ ਹੁੰਦਾ ਉਹ ਬੁਰਿਆਈਆਂ ਆਪਣੇ ਨਾਲ ਲੈ ਜਾਂਦੇ ਹਨ। ਬੁਰਿਆਈਆਂ ਵਾਲਿਆਂ ਨੂੰ ਵੀ ਯਾਦ ਕੀਤਾ ਜਾਂਦਾ ਹੈ ਪਰ ਬੁਰੇ ਹਿਸਾਬ ਦੇ ਨਾਲ, ਤੇ ਪਰ ਚੰਗਿਆਈਆਂ ਵਾਲਿਆਂ ਨੂੰ ਯਾਦ ਕੀਤਾ ਜਾਂਦਾ ਚੰਗੇ ਕਰਮਾਂ ਦੇ ਨਾਲ, ਚੰਗੇ ਕਰਮ ਕਰਕੇ ਗਏ ਹਨ। ਤੇ ਜਿਨ੍ਹਾਂ ਦੇ ਚੰਗੇ ਕਰਮ ਹੁੰਦੇ ਹਨ ਉਹਨਾਂ ਨੂੰ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਆਪਣੇ ਚਰਨਾਂ ਦੇ ਵਿੱਚ ਜਗ੍ਹਾ ਵੀ ਬਹੁਤ ਅੱਛੀ ਪ੍ਰਾਪਤ ਕਰਵਾਉਂਦੇ ਨੇ, ਲੇਖਾ ਵੀ ਨਹੀਂ ਪੁੱਛਦੇ। ਇਸ ਕਰਕੇ ਸੋ ਸਾਧ ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਜਦੋਂ ਵੀ ਦੀਦਾਰ ਕਰਨ ਵਾਸਤੇ ਆਓ ਤੇ ਇੱਦਾਂ ਨਹੀਂ ਕਰਨਾ ਕਿ ਕਿਤਾਬ ਰੂਪ ਹੈ ਕੋਈ, ਇਹ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਹਾਜ਼ਰ ਨਾਜ਼ਰ ਹਨ। ਤੇ ਅਰਦਾਸ ਵਿੱਚ ਵੀ ਆਪਾਂ ਇੱਥੋਂ ਤੱਕ ਬੇਨਤੀਆਂ ਕਰਦੇ ਹਾਂ ਕਿ ਜਿਵੇਂ ਆਪਾਂ ਕਹਿੰਦੇ ਦਸਾਂ ਪਾਤਸ਼ਾਹੀਆਂ ਦੀ ਜੋਤ, ਮੈਂ ਤੇ ਕਹਿੰਦਾ ਇੱਦਾਂ ਕਹਿਣਾ ਚਾਹੀਦਾ ਹੈ ਕਿ ਛੱਤੀ ਮਹਾਂਪੁਰਸ਼ਾਂ ਦੀ ਜੋਤ, ਕਿਉਂਕਿ ਛੱਤੀ ਮਹਾਂਪੁਰਸ਼ਾਂ ਦੀ ਬਾਣੀ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਵਿੱਚ ਪਾਵਨ ਸਰੂਪ ਦੇ ਵਿੱਚ ਦਰਜ ਹੈ। ਤੇ ਜਿਨ੍ਹਾਂ ਨੂੰ ਆਪ ਜੀ ਪੜ੍ਹਦੇ ਹੋ, ਸੁਣਦੇ ਹੋ ਤੇ ਆਪਣਾ ਜੀਵਨ ਸਫਲਾ ਬਣਾਉਂਦੇ ਹੋ। ਭੁੱਲ ਚੁੱਕ ਦੀ ਖਿਮਾ ਬਖਸ਼ਣੀ ਹੈ ਤੇ ਕੜਾਹ ਪ੍ਰਸ਼ਾਦ ਦੀ ਦੇਗ ਵਰਤੇਗੀ, ਗੁਰੂ ਕਾ ਲੰਗਰ ਤਿਆਰ ਹੈ।